ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਤੇ ਜਿਹੜੇ ਭਰਾ ਆਪਣੇ YouTube ਤੇ ਜੁੜੇ ਹੋਏ ਨੇ। ਤੇ ਅੱਜ ਵੀਰੋ ਆਪਾਂ ਜਿਹੜੀ ਮੂੰਗੀ ਬੀਜੀ ਹੋਈ ਖੇਤ ਦੇ ਵਿੱਚ ਤੇ ਉਹਤੇ ਕਰ ਰਹੇ ਹਾਂ ਸੁੰਡੀ ਤੇ ਤੇਲੇ ਦੀ ਸਪਰੇਅ। ਤੇ ਸਪਰੇਅ ਬਾਈ ਕਰ ਰਹੇ ਹਾਂ ਆਪਾਂ ਇੱਕ ਕਟਾਰਾ ਤੇ ਇੱਕ ਕਰ ਰਹੇ ਹਾਂ ਆਪਣੇ ਪ੍ਰੋਗਲੀਨ, ਤੇ ਜਿਹਦਾ ਰਿਜ਼ਲਟ ਆ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਵੀ ਆਪਾਂ ਕੀਤੀ ਹੈ ਤੇ ਰਿਜ਼ਲਟ ਜਿਹੜਾ ਬਹੁਤ ਵਧੀਆ ਹੈ। ਤੇ ਮੇਰੇ ਨਾਲ ਆਇਆ ਹੋਇਆ ਕਰਨ, ਤੇ ਕਰਨ ਨੂੰ ਫੜਾਇਆ ਹੋਇਆ ਫੋਨ। ਮੈਂ ਆਪਣੇ ਦੋਸਤਾਂ ਨਾਲ ਚੱਲ ਵੀਡੀਓ ਵਗੈਰਾ ਪਾ ਕੇ ਆਪਾਂ ਸਾਂਝੀ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਤੇ ਜਿੰਨੇ ਵੀ ਭਰਾ ਕਿਸਾਨੀ ਵਾਲੀ ਨਾਲ ਜੁੜੇ ਹੋਏ ਐ, ਤੇ ਭਰਾਵੋ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਦੇਖੋ ਵੀਰੋ, ਆਪਣੇ ਮੂੰਗੀ ਨੇ ਜਿਹੜਾ ਫਲ ਹੈ ਪ੍ਰੋਪਰ ਚੱਕ ਲਿਆ ਵੀ ਮੂੰਗੀ ਦਾ ਝਾੜ ਮੇਰੇ ਹਿਸਾਬ ਨਾਲ ਤਕਰੀਬਨ ਕਾਫੀ ਜ਼ਿਆਦਾ ਨਿਕਲੂ ਐਤਕੀ। ਤੇ ਹੁਣ ਮੈਂ ਕਰਨ ਨੂੰ ਕਹਿਣਾ ਵੀ ਤੂੰ ਅੱਗੇ ਮਾੜਾ ਜਿਹਾ ਹੋ ਤੇ ਆਪਾਂ ਸਪਰੇਅ ਕਰਦੇ ਆਂ। ਤੇ ਪੰਪ ਵਾਲੀ ਮਿੱਤਰੋ ਆਪਾਂ ਲਈ ਹੋਈ ਢੋਲੀ, ਜਿਹਨਾਂ ਆਪਾਂ ਸਪਰੇਅ ਕਰਾਂਗੇ। ਤੇ ਪ੍ਰਮਾਤਮਾ ਬਈ ਜੇ ਆਪਾਂ ਚੰਗੇ ਕੰਮ ਕਰਾਂਗੇ ਤੇ ਪ੍ਰਮਾਤਮਾ ਆਪਣਾ ਸਾਥ ਜਿਹੜਾ ਜ਼ਰੂਰ ਦਿੰਦਾ। ਤੇ ਜਿਹੜੀ ਦਵਾਈ ਆਪਾਂ ਪ੍ਰੋਪਰ ਸਲੋ ਤਰੀਕੇ ਨਾਲ ਕਰਨੀ ਹੈ, ਸਲੋ ਸਲੋ ਤਰੀਕੇ ਨਾਲ ਕਰਨੀ, ਜਿਹੜੇ ਕਿ ਪ੍ਰੋਪਰ ਹਰ ਇੱਕ ਪੱਤੇ ਦੇ ਉੱਤੇ ਆ ਜਾਵੇ। ਤੇ ਵੀਰੋ ਕਾਹਲ ਆ ਜਿਹੜੀ ਤੁਸੀਂ ਉਹ ਨਹੀਂ ਕਰਨੀ, ਕਿਉਂਕਿ ਜੇ ਆਪਾਂ ਕਾਹਲ ਕਰਾਂਗੇ ਤਾਂ ਆਪਣਾ ਕਾਹਲ ਦੇ ਵਿੱਚ ਜਿਹੜਾ ਕੰਮ ਹੁੰਦਾ ਹੈ ਉਹ ਬਿਲਕੁਲ ਹੋ ਜਾਂਦਾ ਖਰਾਬ। ਆਹ ਦੇਖੋ ਤੁਸੀਂ ਹੁਣ ਮੂੰਗੀ ਦੇ ਉੱਤੇ ਆਪਾਂ ਇਹਦੇ ਪੂਰੀ ਵਧੀਆ ਮਿਹਨਤ ਕੀਤੀ ਹੈ ਤੇ ਕੋਈ ਤੇ ਆਪਾਂ ਯੂਰੀਆ ਵਗੈਰਾ ਰੇਹ ਜਿਹੜੀ ਨਹੀਂ ਪਾਈ, ਓਨਲੀ ਇਕੱਲੀ ਤੇਲੇ ਦੀ ਸਪਰੇਅ ਕਰ ਰਹੇ ਹਾਂ। ਤੇ ਇੱਕ ਆਪਾਂ ਬਿਨਾਂ ਰੇਹ ਸਪਰੇਅ ਤੋਂ ਵੀ ਮੂੰਗੀ ਤਿਆਰ ਕੀਤੀ ਹੈ, ਜਿਹੜੀ ਦੇ ਵਿੱਚ ਵੀ ਰੂੜੀ ਦੀ ਖੇਤ ਰੂੜੀ ਜਿਹੜੀ ਖਾਦ ਹੁੰਦੀ ਆ ਉਹ ਵੀ ਤੱਕ ਅਸੀਂ ਪਾਈ ਨਹੀਂ। ਤੇ ਇਸ ਤਰ੍ਹਾਂ ਭਰਾਵੋ ਤੁਸੀਂ ਮੂੰਗੀ ਦੇ ਉੱਤੇ ਜਿਹੜੀ ਸਪਰੇਅ ਆ ਪ੍ਰੋਪਰ ਤੌਰ ਤੇ ਕਰਨੀ ਹੈ ਚੰਗੀ ਤਰ੍ਹਾਂ, ਜਿਹੜਾ ਕਿ ਆਪਣਾ ਨਿਊਕੜਾ ਪੱਤਿਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ ਤੇ ਕੋਈ ਵੀ ਪੱਤਾ ਜਿਹੜਾ ਉਹ ਬਿਨਾਂ ਇਹ ਤੋਂ ਨਾ ਰਵੇ। ਤੇ ਲਓ ਮਿੱਤਰੋ, ਅੱਗੇ ਹੋ ਗਿਆ ਕੰਮ ਖਰਾਬ ਤੇ ਕਰਨ ਦਾ ਵਗ ਗਿਆ ਵੱਟ ਤੇ, ਤੇ ਮੈਂ ਫਸ ਗਿਆ। ਤੇ ਜੱਟ ਦੀ ਕਮਾਈ ਭਰਾਵੋ ਹੁੰਦੀ ਆ ਔਖੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਪਾਣੀ ਲੱਗਿਆ ਹੋਇਆ ਤੇ ਟੋਭੇ ਵਾਂਗੂ ਉਹ ਸਾਹਮਣੇ ਦਿਖਾ ਵੀ ਕਰਨ ਦੋਸਤਾਂ, ਟੋਭੇ ਵਾਂਗੂ ਭਰ ਰੱਖਿਆ ਪਾਣੀ। ਤੇ ਇੱਕ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਜਿਹੜੇ ਕਹਿੰਦੇ ਵੀ ਕਿਸਾਨ ਵਿਹਲੇ ਨੇ, ਧਰਨਾ ਲਾਤਾ ਇਹਨਾਂ ਨੇ, ਬਹੁਤ ਕਰਤਾ ਉਹ ਕਰਤਾ। ਆਹ ਦੇਖ ਲਓ ਭਰਾਵੋ, ਐਨੇ ਪਾਣੀ 'ਚ ਪੱਚੀ ਅਠਾਈ ਕਿਲੋ ਦੀ ਢੋਲੀ ਹੈ ਤੇ ਵੀਹ ਲੀਟਰ ਪਾਣੀ ਹੈ, ਚਾਲੀ ਪੰਜਾਹ ਲੀਟਰ ਪਾਣੀ ਲੈ ਕੇ ਢੋਲੀ ਦਾ ਸਮੇਤ ਵੇਟ ਚਾਲੀ ਪੰਜਾਹ ਕਿਲੋ ਲੈ ਕੇ ਤੁਰਨਾ ਪੈਂਦਾ ਹੈ, ਫੇਰ ਹੁੰਦੀ ਹੈ ਖੇਤੀ। ਜਿਹੜੇ ਕਹਿੰਦੇ ਨੇ ਕਿਸਾਨਾਂ ਨੇ ਧਰਨਾ ਲਾਤਾ, ਇੱਥੇ ਟਰਾਲੀਆਂ ਲਾਤੀਆਂ, ਜਦੋਂ ਉਹਨਾਂ ਦੀ ਕੀਤੀ ਹੋਈ ਮਿਹਨਤ ਦਾ ਜਿਹੜਾ ਮੁੱਲ ਹੈ ਪ੍ਰੋਪਰ ਤੌਰ ਤੇ ਨਹੀਂ ਮਿਲਦਾ ਤਾਂ ਫਿਰ ਅੱਕ ਕੇ ਉਹਨਾਂ ਨੂੰ ਸਰਕਾਰਾਂ ਦੇ ਖਿਲਾਫ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆਪਦੇ ਹੱਕ ਲੈਣ ਲਈ।
ਤੇ ਕਰਨ ਦਾ ਆ ਗਿਆ ਫੋਨ। ਲਿਆ ਵੀ ਕਰਨ, ਕਿੰਨੇ ਮਿੰਟਾਂ ਦੀ ਹੋ ਗਈ ਵੀਡੀਓ ਦੇਖੀ ਮੜੀ? ਹੋ ਗਈ ਤਿੰਨ ਚਾਰ ਮਿੰਟਾਂ ਦੀ। ਲਓ ਵੀ ਦੋਸਤੋ, ਹੁਣ ਆਪਾਂ ਵੀਡੀਓ ਬਣਾ ਲਈ ਤੇ ਤੁਹਾਡੇ ਨਾਲ ਸਾਂਝੀ ਵੀ ਕਰਤੀ ਤੇ ਤੁਹਾਨੂੰ ਦੱਸ ਵੀ ਦਿੱਤਾ ਵੀ ਕਿਹੜੀ ਸਪਰੇਅ ਕਰ ਰਹੇ ਆ, ਕੀ ਰਿਜ਼ਲਟ ਹੈ ਇਹਦਾ। ਤੇ ਹੁਣ ਥੋੜ੍ਹਾ ਜਿਹਾ ਆਪਾਂ ਕੰਮ ਵੱਲ ਵੀ ਧਿਆਨ ਦੇਣਾ, ਕਿਉਂਕਿ ਆਪਾਂ ਨੂੰ ਇਕੱਲਾ ਬਈ ਵੀਡੀਓ ਨੇ ਵੀ ਕੁਛ ਨਹੀਂ ਦੇਣਾ। ਤੇ ਆਪਣੇ ਬਾਪੂ ਜੀ ਵੀ ਫਿਰਦੇ, ਉੱਤੋਂ ਧੁੱਪ ਦਾ ਜਿਹੜਾ ਮੌਸਮ ਹੈ ਜ਼ਿਆਦਾ ਹੋ ਰਿਹਾ, ਗਰਮੀ ਹੋ ਜੂਗੀ। ਤੇ ਹੁਣ ਆਪਾਂ ਬਾਈ ਸਪਰੇਅ ਕਰਨ ਲੱਗੇ ਆਂ। ਤੇ ਧੰਨਵਾਦ ਬਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਤੇ ਵੱਧ ਤੋਂ ਵੱਧ ਬਾਈ ਆਪਣੀ ਸਪੋਰਟ ਕਰੋ, ਕਿਉਂਕਿ ਮਿਹਨਤ ਕਰਕੇ ਬਾਈ ਆਪਾਂ ਅੱਗੇ ਆਉਣਾ ਚਾਹੁੰਦੇ ਹਾਂ ਤੇ ਤੁਹਾਡੇ ਭਰਾਵਾਂ ਦਾ ਸਾਥ ਦੀ ਜ਼ਰੂਰਤ ਸਾਨੂੰ। ਧੰਨਵਾਦ ਬਾਈ।